ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਤੁਹਾਡੇ ਲਈ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਕਵਲ ਵੀਰ ਤੇ ਵਿੱਕੀ ਵੀਰ ਬਾਰੇ, ਜੋ ਕਿ Sada punjab ਟੀਮ ਤੇ ਕੰਮ ਕਰਦੇ ਆ, ਹਨਾ, ਕਿ ਲੋਕ ਉਹਨਾਂ ਨੂੰ ਕਿਸੇ ਪਾਸੇ ਵੀ ਨਹੀਂ ਛੱਡਦੇਗੇ, ਕਿਉਂਕਿ ਆਪਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਵਾ, ਹਨਾ। ਆਪਾਂ ਉਹਨਾਂ ਦੇ ਮੁਤਾਬਕ ਚੱਲਦੇ ਆ, ਉਹ ਆਪਣੇ ਮੁਤਾਬਕ ਨਹੀਂ ਚੱਲਦੇ। ਉਹਨਾਂ ਨੂੰ ਵੀ ਆਪਣੇ ਘਰ ਦਾ ਵੀ ਵੇਖਣਾ, ਉਹਨਾਂ ਨੇ ਕੰਮ ਕਾਰ ਦਾ ਵੀ ਦੇਖਣਾ, ਸਾਰਾ ਕੁਝ ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਉਹਨਾਂ ਨੇ ਕਰਨਾ ਵਾ। ਜਿਵੇਂ ਉਹਨਾਂ ਨੂੰ ਸਹੀ ਲੱਗੂਗਾ, ਉਹਨਾਂ ਨੇ ਉਵੇਂ ਹੀ ਕਰਨਾ ਵਾ, ਹਨਾ। 3-4 ਦਿਨ ਵੀਡੀਓਜ਼ ਉਹਨਾਂ ਨੇ ਅਪਲੋਡ ਨਹੀਂ ਕੀਤੀਆਂ, ਹਨਾ। ਉਹਨਾਂ ਦੀਆਂ 3-4 ਦਿਨ ਵੀਡੀਓ ਨਹੀਂ ਆਈਆਂ ਤੇ ਉਹ ਉਹਨਾਂ ਦੀ ਹਰ ਇੱਕ ਵੀਡੀਓ, ਪੁਰਾਣੀ ਵੀਡੀਓ ਤੇ ਉਹਨਾਂ ਨੂੰ ਮੈਸੇਜ ਹੀ ਕਰੀ ਜਾ ਰਹੇ ਸੀ, ਵੀਰ ਜੀ ਵੀਡੀਓ ਕਿਉਂ ਨਹੀਂ ਆ ਰਹੀਆਂ, ਵੀਰ ਜੀ ਵੀਡੀਓ ਕਿਉਂ ਨਹੀਂ ਆ ਰਹੀ, ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ, ਤੁਸੀਂ ਵੀਡੀਓ ਇੰਨੀ ਲੇਟ ਕਿਉਂ ਪਾਉਂਦੇ ਆ, ਤੁਸੀਂ ਕਿੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਈ। ਉਹਨਾਂ ਦੀ ਹਰ ਇੱਕ ਵੀਡੀਓ ਥੱਲੇ ਇਹੀ ਉਹਨਾਂ ਦਾ ਪੁੱਛਿਆ ਜਾ ਰਿਹਾ ਸੀ ਸਵਾਲ, ਹਨਾ। ਤੇ ਜਦੋਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸੁੱਖ ਭੈਣ ਪੂਰੇ ਹੋ ਗਏ, ਹਨਾ, ਉਹਨਾਂ ਨੇ ਸੁੱਖ ਭੈਣ ਪੂਰੇ ਹੋਏ ਕਰਕੇ ਉਹਨਾਂ ਨੇ ਵੀਡੀਓਜ਼ ਨਹੀਂ ਅਪਲੋਡ ਕੀਤੀਆਂ ਸੀਗੀਆਂ, ਕਿਉਂਕਿ ਉਹ ਉੱਧਰ ਰੁੱਝੇ ਹੋਏ ਵੇ ਸੀਗੇ, ਹਨਾ। ਤੇ ਹੁਣ ਜਦੋਂ ਉਹਨਾਂ ਨੇ ਕੱਲ੍ਹ ਇੱਕ ਵੀਡੀਓ ਅਪਲੋਡ ਕਰ ਦਿੱਤੀ ਹੈ, ਹਨਾ, ਬਰਕਤ ਵੀਡੀਓ ਅਪਲੋਡ ਕਰਤੀ, ਤਾਂ ਬਹੁਤ ਲੋਕਾਂ ਨੇ ਹੁਣ ਉਲਟ ਹੋ ਗਏ ਹੈਗੇ, ਵੀਰ ਜੀ ਹਾਲੇ ਤੁਸੀਂ ਰੁਕ ਜਾਂਦੇ ਵੀਡੀਓਜ਼ ਪਾਉਣ ਨੂੰ, ਹਨਾ, ਤੇ ਜਾਂ ਤੁਸੀਂ ਹਲੇ ਨਾ ਪਾਉਂਦੇ ਵੀਡੀਓ, ਤੁਸੀਂ ਸੁੱਖ ਨੇ ਕਿਹਾ ਫੈਮਿਲੀ ਨਾਲ ਤੁਹਾਡਾ ਹੱਕ ਬਣਦਾ ਸੀ ਉੱਥੇ ਖੜ੍ਹਨ ਦਾ, ਹਾਲੇ ਤੁਸੀਂ ਨਾ ਕਿ ਕਿਸੇ ਪਾਸੇ ਨਹੀਂ ਲੋਕ ਛੱਡਦੇ ਉਹਨਾਂ ਨੂੰ ਨਾ। ਦਾਤੀ ਦੇ ਕਹਿੰਦੇ ਹੁੰਦੇ ਇੱਕ ਪਾਸੇ ਦੰਦੇ ਹੁੰਦੇ ਲੋਕਾਂ ਦੇ, ਦੋਨੇ ਪਾਸੇ ਹੀ ਹੁੰਦੇ ਆ। ਜੇ ਉਹ ਵੀਡੀਓ ਪਾਉਂਦੇ ਆ, ਹਨਾ, ਉਹਨਾਂ ਨੂੰ ਤਾਂ ਵੀ ਗੱਲਾਂ ਹੀ ਹੋਈ ਜਾਂਦੀਆਂ ਵਾ। ਜੇ ਉਹ ਨਹੀਂ ਪਾਉਂਦੇ ਗੇ, ਹਨਾ, ਵੀਡੀਓ, ਤੇ ਤਾਂ ਵੀ ਕੁਛ ਤਾਂ ਇੱਦਾਂ ਦੇ ਕਮੈਂਟ ਵੀ ਸੀਗੇ, ਉਹਨਾਂ ਦੀ ਵੀਡੀਓ ਪਾਈ ਥੱਲੇ ਵੀ ਕਮੈਂਟ ਕਰੀ ਜਾ ਰਹੇ ਸੀ, ਵੀਰ ਜੀ ਤੁਸੀਂ ਇੰਨੇ ਦਿਨ ਵੀਡੀਓ ਕਿਉਂ ਨਹੀਂ ਪਾਈ ਗੀ। ਚੱਲ ਜੀ ਹੁਣ ਤੁਸੀਂ ਪਾ ਲਈ, ਤੁਸੀਂ ਆਰਾਮ ਨਾਲ ਦੇਖ ਲਓ, ਹਨਾ। ਤੇ ਜੇ ਉਹਨੇ ਨਹੀਂ ਪਾਈ, ਤੁਸੀਂ ਅੰਡਰਸਟੈਂਡ ਕਰ ਲਓ ਵੀ ਕੋਈ ਗੱਲ ਹੋਊਗੀ, ਹਨਾ, ਤੇ ਵੀ ਤਾਂ ਕਰਕੇ ਨੇ ਵੀਡੀਓ ਪਾਈ। ਉਹਨੇ ਤੁਹਾਡਾ ਵੀਡੀਓ ਤਾਂ ਲੈ ਕੇ ਹੀ ਆਉਣਗੇ ਨਾ, ਉਹਨਾਂ ਦਾ ਕੰਮ ਹੀ ਹੈ ਜਦੋਂ। ਇੱਦਾਂ ਨਾ ਕਰਿਆ ਕਰੋ ਪਲੀਜ਼, ਅਗਲੇ ਦੀ ਵੀ ਫੈਮਿਲੀ ਆ, ਅਗਲੇ ਨੇ ਵੀ ਚਾਰੇ ਪਾਸੇ ਦੇਖਣਾ ਹੀ ਹੁੰਦਾ ਵਾ, ਠੀਕ ਹੈ ਜੀ।